ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਜਸਪ੍ਰੀਤ ਰਣਜੀਤ ਜਿਊਲਰ ਭਾਦਸੋਂ ਤੋਂ। ਸੋ ਦੋਸਤੋ, ਅੱਜ ਦੀ ਵੀਡੀਓ ਅਸੀਂ ਆਪਣੇ YouTube channel ਦੇ ਉੱਪਰ ਤੁਹਾਡੇ ਨਾਲ ਵਾਲੀਆਂ ਦੀ ਲੈ ਕੇ ਹਾਜ਼ਰ ਹਾਂ ਜੀ, ਜੋ ਕਿ ਸਾਰੀਆਂ ਹੀ ਪਾਰਟੀ ਵੇਅਰ ਔਰ ਰੈਗੂਲਰ ਵੀਅਰ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਡਿਜ਼ਾਈਨ ਆਪਾਂ ਨੇ ਤਿਆਰ ਕੀਤੇ ਨੇ। ਕਾਫੀ ਕਸਟਮਰਸ ਦੇ ਸਾਡੇ ਮੈਸੇਜ ਆ ਰਹੇ ਸੀ ਕਿ ਕੋਈ ਰੈਗੂਲਰ ਔਰ ਪਾਰਟੀ ਵੇਅਰ ਵਾਲੀਆਂ ਦੇ ਡਿਜ਼ਾਈਨ ਦਿਖਾਓ। ਸੋ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਤੁਹਾਡੇ ਨਾਲ ਇੱਕ ਵਾਲੀਆਂ ਦੀ ਵੀਡੀਓ ਲੈ ਕੇ ਹਾਜ਼ਰ ਹਾਂ ਜੀ। ਆਓ ਦੋਸਤੋ, ਸਾਰੀਆਂ ਵਾਲੀਆਂ ਤੁਹਾਨੂੰ ਲਾਈਨ ਬਾਈ ਲਾਈਨ ਦਿਖਾ ਦਿੰਨੇ। ਇੱਕ ਵਾਰ ਤੁਸੀਂ ਪੂਰੀ ਨਜ਼ਰ ਕਰ ਲਓ ਇਹਨਾਂ ਵਾਲੀਆਂ ਦੇ ਉੱਪਰ। ਉਸ ਤੋਂ ਬਾਅਦ ਤੁਹਾਨੂੰ ਕੱਲੀ ਕੱਲੀ ਵਾਲੀ ਨੂੰ ਅਲੱਗ-ਅਲੱਗ weight ਔਰ ਇਹਨਾਂ ਦੇ ਡਿਜ਼ਾਈਨ ਨੂੰ ਪ੍ਰੋਪਰ ਤੌਰ ਤੇ ਦਿਖਾਵਾਂਗੇ। ਇਹਨਾਂ ਦੇ ਅਗਰ ਪਿਓਰਟੀ ਦੀ ਗੱਲ ਕੀਤੀ ਜਾਵੇ, ਸਾਰੇ ਹੀ 22 ਹਾਲਮਾਰਕ ਗੋਲਡ ਦੇ ਵਿੱਚ ਰੈਡੀ ਨੇ ਜੀ। ਸਾਡੇ ਕਾਫੀ ਸਾਨੂੰ ਮੈਸੇਜ, ਕਾਲਸ ਆਉਂਦੀਆਂ ਨੇ ਕਿ ਤੁਹਾਡੀ ਜਿਊਲਰੀ ਗੋਲਡ ਦੀ ਹੁੰਦੀ ਹੈ ਜਾਂ ਆਰਟੀਫਿਸ਼ਲ। ਸੋ ਉਹਨਾਂ ਦੋਸਤਾਂ ਔਰ ਭੈਣ ਭਰਾਵਾਂ ਨੂੰ ਦੱਸ ਦੇਣਾ ਚਾਹੁੰਦੇ ਆ, ਆਪਣੇ ਸਾਰੇ ਹੀ ਰੀਅਲ ਗੋਲਡ ਦੇ ਵਿੱਚ ਡਿਜ਼ਾਈਨ ਤਿਆਰ ਕੀਤੇ ਜਾਂਦੇ ਨੇ। ਸੋ ਜੇ ਕਿਸੇ ਨੇ ਵੀ ਆਪਣਾ ਆਰਡਰ ਤੇ ਵੀ ਰੈਡੀ ਕਰਵਾਉਣਾ ਹੈ, ਸਾਡਾ ਆਪਣਾ ਡਿਜ਼ਾਈਨ ਦੇ ਕੇ ਵੀ ਸਾਡੇ ਤੋਂ ਰੈਡੀ ਕਰਵਾ ਸਕਦੇ ਨੇ ਜੀ। ਸੋ ਇਹ ਵਾਲੀਆਂ ਦੇ ਵਿੱਚ ਤੁਹਾਨੂੰ ਸਭ ਤੋਂ ਜੋ ਪਹਿਲੀਆਂ ਵਾਲੀਆਂ ਦਿਖਾ ਰਹੇ ਹਾਂ ਜੀ, ਇਹ ਤੁਸੀਂ ਦੇਖ ਸਕਦੇ ਹੋ ਜੀ, ਬੜਾ ਹੀ ਸੋਹਣਾ ਡਿਜ਼ਾਈਨ ਹੈ ਜੀ। ਪਿੱਪਲ ਪੱਤੀ ਦੇ ਵਿੱਚ ਵਰਕ ਕੀਤਾ ਹੋਇਆ ਹੈ ਜੀ। ਤੁਸੀਂ ਦੇਖ ਸਕਦੇ ਹੋ, ਮਹਾਰਾਣੀ ਜਿੰਦਾ ਸਟਾਈਲ ਦੇ ਵਿੱਚ ਇਹ ਵਾਲੀਆਂ ਰੈਡੀ ਹੋਈਆਂ ਨੇ। ਟੋਟਲੀ ਆਲ ਗੋਲਡ ਦੇ ਵਿੱਚ ਰੈਡੀ ਨੇ ਜੀ। ਇਹਨਾਂ ਦੇ ਅਗਰ weight ਦੀ ਆਪਾਂ ਗੱਲ ਕਰੀਏ, 23 ਗ੍ਰਾਮ ਗੋਲਡ ਦੇ ਵਿੱਚ ਆਪਣੇ ਕੋਲ ਸਟਾਕ ਦੇ ਵਿੱਚ ਅਵੇਲੇਬਲ ਨੇ ਜੀ। ਉਸ ਤੋਂ ਬਾਅਦ ਆਪਾਂ ਜੋ ਤੁਹਾਨੂੰ ਵਾਲੀਆਂ ਦਿਖਾਉਣ ਜਾ ਰਹੇ ਹਾਂ ਜੀ, ਇਹ ਪਿੱਪਲ ਪੱਤੀ ਦੇ ਵਿੱਚ ਡਿਜ਼ਾਈਨ ਹੋਈਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ। ਅਗਰ ਇਸ ਦੇ weight ਦੀ ਆਪਾਂ ਗੱਲ ਕਰੀਏ, 6 ਗ੍ਰਾਮ 950 ਮਿਲੀ weight ਦੇ ਵਿੱਚ ਰੈਡੀ ਨੇ ਜੀ। ਹਾਂਜੀ ਦੋਸਤੋ, ਜੋ ਵੀ ਆਪਾਂ ਡਿਜ਼ਾਈਨ ਤੁਹਾਨੂੰ ਦਿਖਾ ਰਹੇ ਹਾਂ ਜੀ, ਸਾਰੇ ਹੀ ਆਪਾਂ ਅਲੱਗ-ਅਲੱਗ weight ਔਰ ਡਿਜ਼ਾਈਨ ਦੇ ਵਿੱਚ ਰੈਡੀ ਕੀਤੇ ਨੇ। ਜਿੱਦਾਂ ਕਿ ਇਹ ਵਾਲਾ ਡਿਜ਼ਾਈਨ ਤੁਸੀਂ ਦੇਖ ਰਹੇ ਹੋਣੇ, ਇਹ ਆਪਣਾ ਸਰਵੋਸਕੀ ਦੇ ਮੋਤੀ ਇਹਦੇ ਤੇ ਲਗਾਏ ਨੇ ਜੀ ਗੋਲਡਨ ਕਲਰ ਦੇ। ਔਰ ਇਸ ਦੇ weight ਦੀ ਆਪਾਂ ਗੱਲ ਕਰਦੇ ਹਾਂ, 6 ਗ੍ਰਾਮ 500 ਮਿਲੀਗ੍ਰਾਮ weight ਦੇ ਵਿੱਚ ਰੈਡੀ ਹੈ ਜੀ। ਇਸੇ ਤਰ੍ਹਾਂ ਜੋ ਆਪਾਂ ਤੁਹਾਨੂੰ ਦੂਸਰਾ ਡਿਜ਼ਾਈਨ ਦਿਖਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ, ਇਹ ਵਾਲਾ ਡਿਜ਼ਾਈਨ ਆਪਣਾ ਪਿੱਪਲ ਪੱਤੀ, ਜਿੱਦਾਂ ਨਿੱਗਰ ਪੱਤੇ ਲੱਗੇ ਹੁੰਦੇ ਨੇ ਜੀ। ਇਸ ਦੇ ਨਾਲ ਆਪਾਂ ਗਲੇ ਦੀ ਚੇਨ ਵੀ ਐਡ ਕਰਵਾ ਸਕਦੇ ਹਾਂ ਨਿੱਗਰ ਪੱਤੀਆਂ ਵਾਲੀ। ਪਾਰਟੀ ਵੇਅਰ ਔਰ ਰੈਗੂਲਰ ਵੇਅਰ, ਇਹਨੂੰ ਦੋਨਾਂ ਤਰੀਕੇ ਨਾਲ ਯੂਜ਼ ਕਰ ਸਕਦੇ ਹਾਂ। ਅਗਰ ਇਸ ਦੇ weight ਦੀ ਆਪਾਂ ਗੱਲ ਕਰੀਏ, ਬੜਾ ਹੀ ਲਾਈਟ weight ਦੇ ਵਿੱਚ ਰੈਡੀ ਨੇ ਜੀ। 5 ਗ੍ਰਾਮ 270 ਮਿਲੀ, ਯਾਨੀ ਕਿ ਅੱਧੇ ਤੋਲੇ ਦੇ ਵਿੱਚ ਇਦਾਂ ਦੀਆਂ ਵਾਲੀਆਂ ਤੁਸੀਂ ਸ਼ਾਇਦ ਪਹਿਲੀ ਵਾਰ ਦੇਖ ਰਹੇ ਹੋਣੇ। ਬੜਾ ਹੀ ਸੋਹਣਾ ਕਨਸੈਪਟ ਹੈ ਜੀ। ਇਸੇ ਤਰ੍ਹਾਂ ਜੀ ਆਪਾਂ 5 ਗ੍ਰਾਮ 630 ਮਿਲੀ weight ਦੇ ਵਿੱਚ ਇਹ ਵਾਲੀਆਂ ਵਾਲੀਆਂ ਤਿਆਰ ਕੀਤੀਆਂ ਨੇ, ਤੁਸੀਂ ਦੇਖ ਸਕਦੇ ਹੋ ਜੀ। ਕਿੰਨਾ ਹੀ ਸੋਹਣਾ ਔਰ ਸਲੀਕ ਡਿਜ਼ਾਈਨ ਹੈ ਜੀ, ਸੋਬਰ ਜਿਹਨੂੰ ਆਪਾਂ ਕਹਿ ਸਕਦੇ ਹਾਂ।
ਤਿੰਨ ਇਹਦੇ ਵਿੱਚ ਗੋਲੀਆਂ ਦਾ ਡਿਜ਼ਾਈਨ ਦਾ ਵਰਕ ਕੀਤਾ ਹੋਇਆ ਹੈ, ਤੁਸੀਂ ਦੇਖ ਸਕਦੇ ਹੋ ਜੀ। 5 ਗ੍ਰਾਮ 630 ਮਿਲੀ ਇਸ ਦਾ weight ਹੈ ਔਰ ਪ੍ਰਾਈਸ ਰੇਂਜ ਜੇ ਇਸ ਦੀ ਗੱਲ ਕਰੀਏ, 40 ਤੋਂ ਲੈ ਕੇ 43 44 ਹਜ਼ਾਰ ਤੱਕ ਇਸ ਦੀ ਪ੍ਰਾਈਸ ਰੇਂਜ ਹੈ ਜੀ, ਜੋ ਕਿ ਅਸੀਂ ਬੜੀ ਹੀ ਰੀਜ਼ਨੇਬਲ ਪ੍ਰਾਈਸ ਰੱਖੇ ਹੋਏ ਨੇ ਜੀ। ਇਸ ਤੋਂ ਇਲਾਵਾ ਇਹ ਵਾਲਾ ਬੜਾ ਹੀ ਫਲਾਵਟ ਦੇ ਵਿੱਚ ਡਿਜ਼ਾਈਨ ਤੁਹਾਨੂੰ ਦਿਖਾ ਰਹੇ ਹਾਂ ਜੀ। ਜਿਸ ਕਿਸੇ ਨੇ ਵੀ ਇਹ ਵਾਲਾ ਡਿਜ਼ਾਈਨ ਜਿੱਦਾਂ ਕਿ ਗਿਫਟਡ ਦੇ ਵਿੱਚ ਜ਼ਿਆਦਾਤਰ ਸਾਡੇ ਕਸਟਮਰ ਬਾਏ ਕਰਦੇ ਨੇ ਜੀ। ਇਸ ਦੇ weight ਦੀ ਆਪਾਂ ਗੱਲ ਕਰੀਏ, 4 ਗ੍ਰਾਮ 800 ਮਿਲੀਗ੍ਰਾਮ weight ਦੇ ਵਿੱਚ ਰੈਡੀ ਨੇ ਜੀ। ਤੁਸੀਂ ਦੇਖ ਸਕਦੇ ਹੋ ਇਹ ਵਾਲਾ ਡਿਜ਼ਾਈਨ ਚਤਰਾਈ ਵਰਕ ਦੇ ਵਿੱਚ ਇਸ ਡਿਜ਼ਾਈਨ ਨੂੰ ਕਿਹਾ ਜਾਂਦਾ, ਚਤਰਾਈ ਵਾਲਾ ਡਿਜ਼ਾਈਨ, ਜੋ ਕਿ ਬੜਾ ਹੀ ਫੇਮਸ ਡਿਜ਼ਾਈਨ ਹੈ ਜੀ। ਇਸ ਤੋਂ ਬਾਅਦ ਜੋ ਤੁਹਾਨੂੰ ਡਿਜ਼ਾਈਨ ਦਿਖਾ ਰਹੇ ਹਾਂ ਜੀ, ਇਹ ਅੰਮ੍ਰਿਤਸਰ ਸਾਹਿਬ ਆਪਾਂ ਨੇ ਡਿਲੀਵਰ ਕਰਨਾ ਜੀ। ਬੜਾ ਹੀ ਸੋਹਣਾ ਡਿਜ਼ਾਈਨ ਹੈ, ਤੁਸੀਂ ਦੇਖ ਸਕਦੇ ਹੋ। ਇਸ ਦੇ weight ਦੀ ਗੱਲ ਕਰੀਏ, 7.5 ਗ੍ਰਾਮ ਮੋਤੀ ਲੈਸ ਕਰਕੇ ਵਾਈਟ ਪਰਲ ਦੇ ਵਿੱਚ ਰੈਡੀ ਕੀਤਾ ਗਿਆ ਡਿਜ਼ਾਈਨ ਹੈ, ਜੋ ਕਿ ਸਾਡੇ ਕਸਟਮਰ ਨੇ ਜੀ ਅੰਮ੍ਰਿਤਸਰ ਸਾਹਿਬ ਤੋਂ, ਉਹਨਾਂ ਨੇ ਸਾਨੂੰ ਔਨਲਾਈਨ ਡਿਜ਼ਾਈਨ ਦਿੱਤਾ ਸੀ, ਅਸੀਂ ਨੇ ਉਹਨਾਂ ਨੂੰ ਪ੍ਰੋਪਰ ਰੈਡੀ ਕਰਕੇ ਦਿੱਤਾ ਜੀ ਇਹ ਵਾਲਾ ਡਿਜ਼ਾਈਨ। ਤੁਸੀਂ ਦੇਖ ਸਕਦੇ ਹੋ ਜੀ। ਕਿੱਦਾਂ ਲੱਗਿਆ ਡਿਜ਼ਾਈਨ, ਇਹ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਇਸੇ ਤਰ੍ਹਾਂ ਹੀ ਆਪਾਂ ਨੇ ਤੁਹਾਡੇ ਨਾਲ ਇੱਕ ਲਾਸਟ ਤੇ ਜੋ ਡਿਜ਼ਾਈਨ ਹੈ ਤੁਹਾਨੂੰ ਦਿਖਾ ਰਹੇ ਹਾਂ ਜੀ, 4 ਗ੍ਰਾਮ 720 ਮਿਲੀਗ੍ਰਾਮ ਦੇ ਵਿੱਚ ਬਾਉਲ ਵਾਲਾ ਡਿਜ਼ਾਈਨ ਰੈਡੀ ਕੀਤਾ ਹੈ ਜੀ। ਇਹ ਗਰਲਿਸ਼ ਡਿਜ਼ਾਈਨ ਵੀ ਹੈ ਜੀ ਔਰ ਆਪਣੇ ਮਦਰਜ਼ ਲਈ ਵੀ ਹੈ ਜੀ। ਬੜਾ ਹੀ ਸੋਹਣਾ ਡਿਜ਼ਾਈਨ ਹੈ, ਤੁਸੀਂ ਦੇਖ ਸਕਦੇ ਹੋ। ਕੋਈ ਵੀ ਡਿਜ਼ਾਈਨ ਤੁਹਾਨੂੰ ਪਸੰਦ ਆਇਆ ਹੋਵੇ, ਸਾਡੇ ਨਾਲ ਸਕਰੀਨਸ਼ਾਟ ਲੈ ਕੇ ਸਾਡੇ WhatsApp number ਦਿੱਤੇ ਹੋਏ ਨੇ ਜੀ, 9888502504 ਤੇ ਸਾਨੂੰ ਐਨੀ ਟਾਈਮ ਤੁਸੀਂ ਕਾਲ ਜਾਂ ਮੈਸੇਜ ਕਰਕੇ ਬੁੱਕ ਕਰਵਾ ਸਕਦੇ ਹੋ। ਬਾਕੀ ਜਿਨ੍ਹਾਂ ਨੇ ਵੀ ਸਾਡਾ ਪੇਜ ਹਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, Ranjit Jeweller YouTube channel, ਉਹ ਜਲਦੀ ਤੋਂ ਪਹਿਲਾਂ ਸਬਸਕ੍ਰਾਈਬ ਕਰ ਲਓ ਤਾਂ ਜੋ ਸਾਡੀ ਆਉਣ ਵਾਲੀ ਹਰ ਇੱਕ ਵੀਡੀਓ ਉਹਨਾਂ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਆਪਣੇ ਰਿਸ਼ਤੇਦਾਰ ਔਰ ਆਪਣੇ ਫਰੈਂਡਸ ਨੂੰ ਜ਼ਰੂਰ ਸ਼ੇਅਰ ਕਰੋ ਤਾਂ ਜੋ ਅਸੀਂ ਤੁਹਾਡੇ ਲਈ ਇੱਦਾਂ ਦੀਆਂ ਨਵੀਂ-ਨਵੀਆਂ ਵੀਡੀਓ ਲੈ ਕੇ ਆਉਂਦੇ ਰਹੀਏ। ਰਣਜੀਤ ਜਿਊਲਰ ਟੀਮ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।